ਪਰ ਕੁਝ ਐਸੇ ਹੁੰਦੇ ਜਿਹੜੇ ਘਰ ਤੱਕ ਖਬਰ ਲੈਣ ਜਾਂਦੇ ਆ। ਪਰਮਾਤਮਾ ਪਿਆਰ ਬਣਾਈ ਰੱਖੇ। ਤੇ ਸ਼ਰਨਜੀਤ ਸਿੰਘ ਨੇ ਮੈਨੂੰ ਦੱਸਿਆ ਕਿ ਭਾਈਆ ਜੀ ਆਏ ਆ, ਭਾਈ ਗੁਰਵਿੰਦਰ ਸਿੰਘ ਜੀ ਸਰਹਾਲੀ ਵਾਲੇ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ, ਸਤਿਕਾਰ ਕਰਦਾ। ਪਰ ਇਸ ਗੱਲ ਨੂੰ ਦਿਲ ਵਿੱਚ ਜ਼ਰੂਰ ਜਗਾ ਦਿਓ, ਭਾਵੇਂ ਜਿੱਥੇ ਤੱਕ ਮਰਜ਼ੀ ਟੱਕਰਾਂ ਮਾਰ ਲਓ, ਮੱਛੀ ਪੱਥਰ ਚੱਟ ਕੇ ਮੁੜਦੀ ਆ, ਜਿੱਥੇ ਤੱਕ ਮਰਜ਼ੀ ਟੱਕਰਾਂ ਮਾਰ ਲਓ, ਪਰ ਇੱਕ ਗੱਲ ਪੱਲੇ ਬੰਨ੍ਹ ਲਿਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਛੁਟਕਾਰਾ ਕੋਈ ਨਹੀਂ। ਜਦੋਂ ਮਰ ਵੀ ਗਏ ਨਾ ਤੇ ਇਸੇ ਬਾਬੇ ਦੇ ਚਰਨਾਂ ਵਿੱਚ ਹੀ ਅਰਦਾਸ ਹੋਣੀ। ਤੇ ਜੇ ਇਹ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਤੇ ਫਿਰ ਇਹਦੇ ਨਾਲ ਦੂਰੀ ਕਿਉਂ ਬਣੇਗੀ? ਜਿਹਦੇ ਨਾਲ ਜੁੜਿਆ ਆਨੰਦ ਮਿਲਦਾ ਹੈ, ਟੁੱਟਿਆ ਮੌਤ ਮਿਲਦੀ ਆ, ਫਿਰ ਉਹਦੇ ਨਾਲ ਜੁੜ ਜਾਣਾ ਹੀ ਸਿਆਣਪ ਹੈ, ਉਹ ਤੋਂ ਦੂਰੀ ਨਹੀਂ ਬਣਾਉਣੀ ਚਾਹੀਦੀ। ਆਓ ਆਪਾਂ ਸਤਿਗੁਰੂ ਦੇ ਨਾਲ ਆਪਣਾ ਯਾਰਾਨਾ ਪੱਕਾ ਪਾਈਏ। ਜਿਨ੍ਹਾਂ ਨੇ ਪੱਕਾ ਯਾਰਾਨਾ ਪਾਇਆ ਉਹਨਾਂ ਦੀ ਗੱਲ ਸੁਣੋ। ਜਦੋਂ ਗੁਰੂ ਜੀ ਨੇ ਸਾਰਿਆਂ ਨੂੰ ਪੁੱਛਿਆ ਵੀ ਜਾਣਾ ਕਿਸੇ ਨੇ ਨਾਲ, ਥੋੜੇ ਦੇ ਨਾਲ ਜਾਣ ਨੂੰ ਤਿਆਰ ਹੋ ਗਏ, ਬਾਕੀ ਘਰਾਂ ਨੂੰ ਚੱਲੇ। ਤੇ ਗੁਰੂ ਜੀ ਨੇ ਸਾਰਿਆਂ ਨੂੰ ਫਤਿਹ ਬੁਲਾਈ ਤੇ ਚਾਲਾ ਪਾ ਦਿੱਤਾ, ਸਾਬੋ ਕੀ ਤਲਵੰਡੀ ਬਣ ਗਈ। ਤੇ ਜਿਹੜੇ ਘਰਾਂ ਨੂੰ ਤੁਰੇ ਉਹ ਦੋ ਚਾਰ ਬੰਦੇ।